ਜਿਹੜਾ ਝੂਠ, ਜਿਹੜਾ ਭਰਮ ਆਮ ਆਦਮੀ ਪਾਰਟੀ ਦੀ ਔਰ ਕਾਂਗਰਸ ਮਿਲ ਕੇ ਫੈਲਾ ਰਹੀ ਹੈ, ਇਹਦੇ ਬਾਰੇ ਔਰ ਮੈਨੂੰ ਦੂਜੀ ਵਾਰੀ ਇਹ ਗੱਲ ਨਹੀਂ ਕਹਿਣੀ ਪਈ, ਗਣੇਸ਼ ਸਿੰਘ ਬੱਬੂ ਨੇ ਇਹ ਅੱਜ ਦਾ ਕਾਰਜਕ੍ਰਮ ਰੱਖਿਆ, ਉਹਦੇ ਲਈ ਮੈਂ ਉਹਦਾ ਧੰਨਵਾਦ ਕਰਦਾ। ਇਹ ਗੱਲਬਾਤ ਤੁਸੀਂ ਸੁਣ ਰਹੇ ਸੀ। ਰਾਕੇਸ਼ ਰਠੌੜ ਜੀ, ਪਾਰਟੀ ਦੇ ਮਹਾਮੰਤਰੀ ਜਲੰਧਰ।
ਜਿਹੜੇ ਤੁਹਾਡਾ ਅੰਗੂਠਾ ਲੱਗੇਗਾ, ਪਹਿਲਾਂ ਤਾਂ ਤੁਹਾਡਾ ਕਾਰਡ ਬਣਾਉਣਾ ਪਏਗਾ, ਫਿਰ ਆਵੇ ਜਿਹੜੀ ਹੁਣ ਜੇ 7 ਦਿਨ ਪੇਮੈਂਟ ਨਹੀਂ ਕਰਨਗੇ ਤੇ ਇਹਨਾਂ ਨੂੰ ਵਿਆਜ ਸਮੇਤ ਪੈਸਾ ਦੇਣਾ ਪਏਗਾ। ਜੇ 15 ਦਿਨ ਤੁਹਾਨੂੰ ਕੰਮ ਨਹੀਂ ਦੇਣਗੇ, ਤੁਸੀਂ ਕੰਮ ਮੰਗਿਆ, ਤੇ ਜੇ ਤੁਹਾਨੂੰ 15 ਦਿਨ ਕੰਮ ਨਹੀਂ ਦਿੱਤਾ, ਕੋਈ ਬੰਦ ਨਹੀਂ ਹੋਇਆ ਕੰਮ। ਇਹ ਤਾਂ ਝੂਠ ਬੋਲ ਰਹੇ ਆ, ਇਸੇ
ਝੂਠ ਬੋਲ ਰਹੇ, ਮਨਰੇਗਾ ਬੰਦ ਕਰ, ਮਨਰੇਗਾ ਬੰਦ ਨਹੀਂ।
ਹੁਣ ਤਾਂ ਨਵੀਂ, ਹੁਣ ਮਾਰਚ ਤੱਕ ਤਾਂ ਪੁਰਾਣੀ ਸਕੀਮ ਦੇ ਤਹਿਤ ਹੀ ਚੱਲ ਰਿਹਾ। ਉਹਦੇ ਮੈਂ ਨਹੀਂ ਦੇ ਰਿਹਾ। ਇਹ ਸਿਰਫ ਤੁਹਾਨੂੰ ਭ੍ਰਮ ਤੋਂ
ਮੁੰਡੇ ਨੇ ਜਿੱਤੇ ਆ। ਇਹ ਜਨਤਾ ਪਾਰਟੀ ਦੇ ਲਈ ਵੀ ਹਰ ਵੇਲੇ ਤਿਆਰ ਰਹਿੰਦੇ ਆ। ਆ ਜਾਓ ਨੌਜਵਾਨ ਸਾਥੀਓ, ਸਾਰੇ ਭਲਵਾਨੋ, ਸਾਰੇ ਆ ਜਾਓ। ਪ੍ਰਧਾਨ ਜੀ ਨੂੰ ਕੁਰਸੀ ਦੇ ਕੇ ਸਨਮਾਨਿਤ ਕਰੋ। ਅਸ਼ਵਨੀ ਸ਼ਰਮਾ ਜਿੰਦਾਬਾਦ। ਅਸ਼ਵਨੀ ਸ਼ਰਮਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮਨਰੇਗਾ ਦੀ ਜਗ੍ਹਾ G RAM G. ਕਾਰਨ ਕੀ ਹੈ ਕਿ ਮਨਰੇਗਾ ਦੇ ਅੰਦਰ ਬਹੁਤ ਵੱਡਾ ਭ੍ਰਸ਼ਟਾਚਾਰ ਹੈ ਔਰ ਪੰਜਾਬ ਦੇ ਅੰਦਰ ਤਾਂ ਅੱਤੀ ਹੋਈ ਪਈ ਹੈ। ਲਗਭਗ 10,000 ਤੋਂ ਉੱਪਰ ਕੇਸ ਭ੍ਰਸ਼ਟਾਚਾਰ ਦੇ ਅੰਕਿਤ ਹੋਏ ਹੋਏ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਇਹ ਸਰਕਾਰ ਸੋਸ਼ਲ ਆਡਿਟ ਕਰਾਉਣ ਤੋਂ ਵੀ ਦੌੜਦੀ ਹੈ। ਪਿਛਲੇ ਵਰ੍ਹੇ ਦੇ ਅੰਦਰ 6000 ਤੋਂ ਉੱਪਰ ਪਿੰਡਾਂ ਦਾ ਆਡਿਟ ਨਹੀਂ ਹੋਇਆ ਔਰ ਇਸ ਸਾਲ 'ਚ 7000 ਪਿੰਡ ਹੈ ਜਿਨ੍ਹਾਂ ਦਾ ਆਡਿਟ ਨਹੀਂ ਹੈ। ਆਪਣੇ ਇਹਨਾਂ ਦੇ ਆਡਿਟ ਦੇ ਅੰਦਰ 3000 ਤੋਂ ਉੱਪਰ ਪਿੰਡ ਹੈ ਜਿਨ੍ਹਾਂ 'ਚ ਭ੍ਰਸ਼ਟਾਚਾਰ ਪਾਇਆ ਗਿਆ। ਉਹਨਾਂ ਕਈ ਪਿੰਡਾਂ, ਆਪਣਾ ਸਕੀਮਾਂ ਦੇ ਅੰਦਰ ਰਿਕਵਰੀ ਸਟੈਂਡ ਹੈ, ਲੇਕਿਨ ਇਹ ਸਰਕਾਰ ਰਿਕਵਰੀ ਜਿਹੜੀ ਹੈ ਉਹ ਨਹੀਂ ਕਰਵਾ ਰਹੀ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੀ ਕੋਈ ਵੀ ਸਕੀਮ ਦੇਖ ਲਓ, ਉਹ ਗਰੀਬ ਦੇ ਇਰਦ ਗਿਰਦ ਘੁੰਮਦੀ ਹੈ। ਜੇ ਉਹਨਾਂ ਨੇ ਇੱਜ਼ਤ ਘਰ ਦਿੱਤੇ, ਉਹਦਾ ਸਭ ਤੋਂ ਜ਼ਿਆਦਾ ਲਾਭ ਗਰੀਬ ਨੂੰ ਹੋਇਆ, ਦਲਿਤ ਨੂੰ ਹੋਇਆ। ਅਗਰ ਅੱਜ 80 ਕਰੋੜ ਲੋਕਾਂ ਨੂੰ ਅਨਾਜ ਘਰ ਘਰ ਆ ਰਿਹਾ ਤੇ ਉਹਦਾ ਲਾਭ ਵੀ ਕਮਜ਼ੋਰ ਵਰਗ ਨੂੰ, ਦਲਿਤ ਵਰਗ ਨੂੰ ਹੋ ਰਿਹਾ। ਅਗਰ ਘਰ ਬਣਾਉਣ ਦੀ ਗੱਲ ਆਏ ਤੇ ਉਹ ਵੀ ਮੋਦੀ ਸਾਹਿਬ ਚਾਹੁੰਦੇ ਨੇ ਕਿ ਕੋਈ ਵੀ ਘਰ ਕੱਚਾ ਨਾ ਰਹੇ, ਪਰ ਪੰਜਾਬ ਦੀ ਇੰਨੀ ਨਿਕੰਮੀ ਸਰਕਾਰ ਹੈ ਢੰਡੋਰਾ ਪਿੱਟਣ ਵਾਲੀ ਸਰਕਾਰ ਹੈ, ਝੂਠ ਬੋਲਣ ਵਾਲੀ ਸਰਕਾਰ ਹੈ ਔਰ ਲਾਰੇ ਲੱਪੇ ਲਾਉਣ ਵਾਲੀ ਇਹ ਸਰਕਾਰ ਨੇ ਉਸ ਸਕੀਮ ਦਾ ਵੀ ਲਾਭ ਨਾ, ਦਲਿਤਾਂ ਦਾ ਨਾਂ ਲੈਂਦੇ ਨੇ, ਉਹਨਾਂ ਦੇ ਨਾਂ ਦੇ ਉੱਤੇ ਰਾਜਨੀਤੀ ਜ਼ਰੂਰ ਕਰਦੇ ਨੇ, ਪਰ ਉਹਨਾਂ ਨੂੰ ਇਹਨਾਂ ਸਕੀਮਾਂ ਦਾ ਲਾਭ ਨਹੀਂ ਦਿੱਤਾ। ਔਰ G RAM G ਇਸੇ ਕਰਕੇ ਲਿਆਣਾ ਪਿਆ। ਇਹਦੇ ਅੰਦਰ ਬੜਾ ਸਿੱਧਾ ਸਿੱਧਾ ਪ੍ਰਾਵਧਾਨ ਕੀਤਾ ਉਹਨਾਂ ਨੇ ਕਿ 100 ਦਿਨ ਦੀ ਜਗ੍ਹਾ 125 ਦਿਨ ਕੰਮ ਦੇਣਾ ਹੈ। 7 ਦਿਨਾਂ ਦੇ ਅੰਦਰ ਅੰਦਰ ਮਜ਼ਦੂਰ ਨੂੰ ਉਹਦੀ ਦਿਹਾੜੀ ਮਿਲਣੀ ਚਾਹੀਦੀ ਹੈ। ਅਗਰ ਉਹਦੀ ਦਿਹਾੜੀ ਨਹੀਂ ਮਿਲਦੀ, 7 ਦਿਨ ਤੋਂ ਬਾਅਦ ਵਿਆਜ ਪੈਣਾ ਚਾਲੂ ਹੋ ਜਾਏਗਾ। ਕੋਈ ਮਜ਼ਦੂਰ ਕੰਮ ਮੰਗਦਾ ਹੈ ਔਰ 15 ਦਿਨ ਚ ਉਹਨੂੰ ਅਗਰ ਕੰਮ ਨਹੀਂ ਮਿਲਦਾ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਇਹਨਾਂ ਦੇ ਢਿੱਡ ਪੀੜ ਇਹ ਹੈ ਕਿ ਇਹ ਕੇਜਰੀਵਾਲ ਦੀ ਐਸ਼ ਪ੍ਰਸਤੀ ਤੇ, ਵਿਗਿਆਪਨਾਂ ਤੇ, ਐਡਵਰਟਾਈਜ਼ਮੈਂਟ ਤੇ ਕਰੋੜਾਂ ਰੁਪਏ ਖਰਚ ਕਰਦੇ ਨੇ, ਲੇਕਿਨ ਗਰੀਬਾਂ ਦੇ ਲਈ, ਦਲਿਤਾਂ ਦੇ ਲਈ ਨਾਂ ਲੈਣਾ ਉਹਨਾਂ ਦਾ, ਪਰ 800 ਕਰੋੜ ਰੁਪਏ ਦਾ ਪ੍ਰਾਵਧਾਨ ਬਜਟ ਕਰਨ ਤੋਂ ਦੌੜਦੇ ਨੇ, ਆਪਣੀ ਜ਼ਿੰਮੇਵਾਰੀ ਤੋਂ ਦੌੜਦੇ ਨੇ। ਸਰਕਾਰ ਇਸ ਕਰਕੇ ਜ਼ਿੰਮੇਵਾਰੀ ਪਾਣਾ ਚਾਹੁੰਦੀ ਹੈ ਕਿ ਸ਼ਾਇਦ ਜਦੋਂ ਇਹਨਾਂ ਦੀ ਵੀ ਥੋੜੀ ਹਿੱਸੇਦਾਰੀ ਹੋਏਗੀ, 10% ਤੋਂ ਉਹਨੂੰ 40 ਕੀਤਾ ਹੈ, ਤੇ ਇਹ ਸ਼ਾਇਦ ਭ੍ਰਸ਼ਟਾਚਾਰ ਤੇ ਨਕੇਲ ਪਏ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਖੁਲਾਸਾ ਤੇ ਮੈਂ ਕਿਤੇ ਹੋਰ ਕਰਨਾ ਸੀ, ਮੈਂ ਤੁਹਾਨੂੰ ਲਿਸਟਾਂ ਸਮੇਤ ਦਿਆਂਗਾ। ਮਾਲਵਾ ਦੇ ਅੰਦਰ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ 10-10 ਕਿੱਲੇ ਜ਼ਮੀਨ ਹੈ, ਜਿਹੜੇ ਨੌਕਰੀ ਕਰਦੇ ਨੇ, ਜਿਹੜੇ ਇਹਨਾਂ ਦੇ ਐਮਐਲਏ ਦੇ ਘਰ ਗੁਰਗੇ ਨੇ, ਉਹਨਾਂ ਦੇ ਕਾਰਡ ਬਣੇ ਹੋਏ ਨੇ। ਹੁਣੇ ਤੁਹਾਡੇ ਸਾਹਮਣੇ ਮਨਰੇਗਾ ਦੀਆਂ ਭੈਣਾਂ ਨੂੰ ਮੈਂ ਮਿਲਿਆ। ਦਿਹਾੜੀ ਕਿੰਨੇ ਦਿਨ ਮਿਲੀ ਹੈ ਜੀ? 14 ਦਿਨ, 15 ਦਿਨ। 4 ਦਿਨ ਲਵਾਉਂਦੇ ਨੇ, ਅੱਠ ਦਿਹਾੜੀਆਂ ਪਾਉਂਦੇ ਨੇ, ਚਾਰਾਂ ਦਾ ਪੈਸਾ ਦਿੰਦੇ ਨੇ। ਮਾਈ ਕਹਿ ਕੇ ਗਈ ਹੈ ਨਾ, ਇਸ ਲੈਵਲ ਦਾ ਭ੍ਰਸ਼ਟਾਚਾਰ, ਦੇਸ਼ ਦੀ ਸੰਪਤੀ ਜਿਹੜੇ ਪਿੰਡ ਦੀ ਵਿਕਾਸ ਲਈ ਲੱਗਣੀ ਚਾਹੀਦੀ ਹੈ, ਉੱਨਤੀ ਲਈ ਲੱਗਣੀ ਚਾਹੀਦੀ ਹੈ, ਇਨਫਰਾਸਟ੍ਰਕਚਰ ਉੱਥੇ ਅੱਛਾ ਬਣੇ, ਸਕੂਲ ਅੱਛੇ ਬਣਨ, ਸੜਕਾਂ ਅੱਛੀਆਂ ਬਣਨ, ਪਾਣੀ ਦੀ ਸੇਫਟੀ ਹੋਏ, ਨਿਕਾਸੀ ਅੱਛੀ ਹੋਏ, ਉਹਦੇ ਤੇ ਲੱਗਣਾ ਚਾਹੀਦਾ ਸੀ। ਉਹ ਆਮ ਆਦਮੀ ਦੀ ਮਾਨ ਦੀ ਸਰਕਾਰ ਦੇ ਨੱਕ ਥੱਲੇ ਐਡਾ ਵੱਡਾ, ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਨੇ, ਹਿੰਮਤ ਰੱਖਣ ਨਾ ਇਨਕੁਆਇਰੀ ਕਰਾਉਣ।